ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ ਦੇ ਵਿੱਚ ਫਾਇਰਿੰਗ ਹੋਈ ਹੈ। ਜੀ ਬਦਮਾਸ਼ਾਂ ਨੇ ਘਰ ਤੇ ਗੋਲੀਆਂ ਚਲਾਈਆਂ ਨੇ ਅਤੇ ਪਰਿਵਾਰਿਕ ਮੈਂਬਰਾਂ ਨੇ ਮਸਾਂ ਹੀ ਆਪਣੀ ਜਾਨ ਬਚਾਈ ਹੈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਕਿਸ ਕਦਰ ਇੱਥੇ ਦਹਿਸ਼ਤ ਦਾ ਮਾਹੌਲ ਵੀ ਪਾਇਆ ਜਾ ਰਿਹਾ ਹੈ, ਜਿਸ ਤਰ੍ਹਾਂ ਦੇ ਨਾਲ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ ਵਿੱਚ ਇਸ ਘਰ 'ਚ ਵੜ ਕੇ ਛੇ ਤੋਂ ਸੱਤ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ। ਬਦਮਾਸ਼ਾਂ ਨੇ ਘਰ ਦੇ ਅੰਦਰ ਖੜੇ ਟਰੈਕਟਰ ਦੀ ਵੀ ਭੰਨਤੋੜ ਕੀਤੀ ਹੈ। ਪੁਲਿਸ ਨੇ ਫਿਲਹਾਲ ਮੌਕੇ ਤੇ ਪਹੁੰਚ ਕੇ ਤਿੰਨ ਰੌਂਦ ਬਰਾਮਦ ਕੀਤੇ ਨੇ ਤੇ ਆਪਣੀ ਜਾਂਚ, ਆਪਣੀ ਕਾਰਵਾਈ ਆਰੰਭ ਦਿੱਤੀ ਹੈ। ਪਿੰਡ ਹਰਦੋਰਵਾਲ ਕਲਾਂ ਵਿੱਚ ਸਰਪੰਚੀ ਲਈ ਦੋ ਕਰੋੜ ਦੀ ਇੱਥੇ ਬੋਲੀ ਵੀ ਲੱਗੀ ਸੀ। ਪੀੜਤ ਪਰਿਵਾਰ ਨੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ ਤੇ ਖਦਸ਼ਾ ਵੀ ਜ਼ਾਹਿਰ ਕੀਤਾ ਹੈ ਕਿ ਆਉਣ ਵਾਲੇ ਸਮੇਂ 'ਚ ਫਿਰ ਇਸ ਤਰ੍ਹਾਂ ਦਾ ਹਮਲਾ ਵੀ ਹੋ ਸਕਦਾ ਹੈ। ਲੇਕਿਨ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਘਟਨਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਵੇਲੇ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਤਾਂ ਭਖਿਆ ਹੀ ਹੋਇਆ, ਲੇਕਿਨ ਇੱਥੇ ਬਦਮਾਸ਼ਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ ਕਿ ਘਰ ਦੇ ਵਿੱਚ ਬਕਾਇਦਾ ਦਾਖਲ ਹੋ ਕੇ ਇੱਥੇ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਪਰਿਵਾਰਿਕ ਮੈਂਬਰਾਂ ਨੇ ਮਸਾਂ ਆਪਣੀ ਜਾਨ ਬਚਾਉਣ 'ਚੋਂ ਕਾਮਯਾਬ ਰਹੇ ਨੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਥੇ ਘਰ 'ਚ ਖੜੇ ਟਰੈਕਟਰ ਨੂੰ ਵੀ ਜਿਹੜਾ ਹੈ ਭੰਨਿਆ ਗਿਆ, ਤੋੜਿਆ ਗਿਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਅਤੇ ਹੁਣ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ। ਜੋ ਪੀੜਤ ਪਰਿਵਾਰ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ, ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਛੇ ਤੋਂ ਸੱਤ ਬਦਮਾਸ਼ ਸਨ ਜਿਨ੍ਹਾਂ ਨੇ ਘਰ 'ਚ ਦਾਖਲ ਹੋ ਕੇ ਇੱਥੇ ਗੋਲੀਆਂ ਚਲਾਈਆਂ। ਹਾਲਾਂਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇੱਥੇ ਡਰ ਔਰ ਦਹਿਸ਼ਤ ਜ਼ਰੂਰ ਪਾਈ ਜਾ ਰਹੀ ਹੈ। ਬਦਮਾਸ਼ਾਂ ਨੇ ਘਰ ਦੇ ਅੰਦਰ ਖੜੇ ਟਰੈਕਟਰ ਦੀ ਵੀ ਇੱਥੇ ਭੰਨਤੋੜ ਕੀਤੀ ਹੈ।
ਖੇਤ ਦੇ ਵਿੱਚ ਰੂੜੀ ਖਿਲਾਰਨ ਡਿਆ, ਮੈਂ ਰੂੜੀ ਪਿੱਛੇ ਧੱਕੀ ਆ ਕਰਾਹ ਨਾਲ, ਇਹ ਉਧਰੋਂ ਬਾਦਸ਼ਾਹ ਆਇਆ, ਇਹਨੇ ਆਣ ਕੇ ਅ, ਮੋਟਰਸਾਈਕਲ ਮਗਰੋਂ ਹੀ ਲੰਘਾਇਆ ਤੇ ਮੈਨੂੰ ਗਾਲਾਂ ਕੱਢਤੀ, ਆਂਦਾ ਇਹਨੂੰ ਇੱਕ ਬੰਨੇ ਕਰ ਲਾ। ਮੈਂ ਹੁਣ ਮੈਂ ਕਰਨ ਤੇ ਡਿਆ, ਮੈਂ ਕਿਹਾ ਤੂੰ ਦੋ ਮਿੰਟ ਖਲੋ ਜਾ ਉਹਨੂੰ, ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ, ਆਂਦਾ ਇੱਥੇ ਰਿਓ ਦੋ ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ। ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਹਾਂ, ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ, ਗੋਲੀ ਮੈਂ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ, ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਆ ਤੇ ਉਹ ਰਵਾ ਰਵਾਲਾ ਬਾਬਾ ਆ ਗਏ, ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ, ਸਾਡਾ ਟਰੈਕਟਰ ਵੀ ਭੰਨ ਗਏ ਆ।
ਮੈਂ ਉਹਨਾਂ ਨੂੰ ਇਹ ਗੱਲ ਆਖੀ ਵੀ ਬ੍ਰਦਰ ਹੈ ਮੇਰਾ, ਚਲੋ ਮਾਫੀ ਮੈਂ ਮੰਗ ਲੈਂਦਾ ਇਹਦੇ ਬੰਦੇ ਦੀ। ਉਹ ਇੱਕ ਮੁੰਡਾ ਆਂਦਾ ਵੀ ਸਗੋਂ ਮਾਫੀ ਤੋਂ ਮੰਗਣ ਡਿਆ ਤੇ ਉਹਨੇ ਸੋਚਿਆ ਵੀ ਨਹੀਂ, ਇਹ ਮਾਫੀ ਉਹਦੇ ਕੋਲ ਮੰਗਾਉਣੀ ਹੈ। ਉਹ ਬਾਦਸ਼ਾਹ ਇੱਥੇ ਸਾਡਾ ਟਰੈਕਟਰ ਖੜਾ, ਟਰੈਕਟਰ ਦੇ ਉੱਤੇ ਦਾਤਰ ਮਾਰ ਕੇ ਤੇ ਆਂਦਾ ਵੀ ਤੂੰ ਪਿੰਡ ਆਈ, ਅਸੀਂ ਤੈਨੂੰ ਪਿੰਡ ਗੋਲੀ ਮਾਰ ਦੇਣੀ ਹੈ। ਤੇ ਅਸੀਂ ਮੁੜ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਤੇ ਮਤਲਬ ਥਾਣੇ ਦਰਖਾਸਤ ਦਿੱਤੀ।
ਅੱਜ ਅਸੀਂ ਸੇਫ ਨਹੀਂ, ਸਾਨੂੰ ਧਮਕੀ ਵੀ ਦੇ ਕੇ ਗਿਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ।
ਕਿੰਨੇ ਜਣੇ ਆਏ?
ਸੱਤ ਜਾਣੇ ਹੈਗੇ ਸੀ, ਦੋਵਾਂ ਕੋਲ ਪਿਸਤੌਲ ਸੀ, ਪੰਜ ਗੋਲੀਆਂ ਇਹਨਾਂ ਨੇ ਫੈਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ। ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਂ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ।
ਛੇ ਜਾਣੇ ਕਹਿੰਦੇ ਆਏ ਸਾਨੂੰ ਲਿਖਾਇਆ ਉਹਨਾਂ ਦੀ ਤੇ ਇਹਨਾਂ ਦਾ ਕੋਈ ਅਹ, ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫਿਰ ਤੁਹਾਨੂੰ ਆਣ ਕੇ ਦੱਸ ਦਿੰਦੇ ਸਾਰੀ ਗੱਲ।
ਹਾਂਜੀ ਹਾਂਜੀ। ਨਹੀਂ, ਅਹ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ ਕੋਲ।
ਰਜਿੰਦਰ ਧਾਲੀਵਾਲ ਸਾਡੇ ਨਾਲ ਸਾਡੇ ਸਹਿਯੋਗੀ ਇਸ ਵੇਲੇ ਜੁੜੇ ਨੇ। ਰਜਿੰਦਰ, ਜਿਸ ਤਰ੍ਹਾਂ ਦੇ ਨਾਲ ਪੰਚਾਇਤੀ ਚੋਣਾਂ ਲੈ ਕੇ ਮਾਹੌਲ ਹਾਲਾਂਕਿ ਬੇਹੱਦ ਭਖਿਆ ਹੋਇਆ ਹੈ, ਲੇਕਿਨ ਇਸ ਵਿਚਕਾਰ ਹੌਸਲੇ ਕਿਸ ਕਦਰ ਬਦਮਾਸ਼ਾਂ ਦੇ ਬੁਲੰਦ ਨੇ ਕਿ ਘਰ 'ਚ ਵੜ ਕੇ ਬਕਾਇਦਾ ਫਾਇਰਿੰਗ ਕੀਤੀ ਹੈ, ਧਮਕੀ ਵੀ ਦੇ ਕੇ ਗਏ ਨੇ।
ਜੀ ਬਿਲਕੁਲ, ਇਹ ਜਿਹੜਾ ਪਿੰਡ ਹੈ ਹਰਦੁਰਵਾਲ ਕਲਾਂ, ਇਹ ਚੋਣਾਂ ਦੇ ਕਰਕੇ ਪਹਿਲਾਂ ਹੀ ਪੂਰੀ ਦੁਨੀਆ ਤੱਕ ਇਹ ਛਾਇਆ ਕਿ ਕਿਵੇਂ ਇਸ ਪਿੰਡ ਦੇ ਵਿੱਚ ਬੋਲੀ ਲੱਗਦੀ ਹੈ ਸਰਪੰਚੀ ਨੂੰ ਲੈ ਕੇ, ਤੇ ਹੁਣ ਇਹ ਫਿਰ ਵਾਦ-ਵਾਦ ਦਾ ਮੁੱਦਾ ਬਣਿਆ। ਪੂਰੀ ਹੁੱਲੜਬਾਜ਼ੀ ਕੀਤੀ ਹੈ, ਦਹਿਸ਼ਤ ਫੈਲਾਈ ਹੈ ਤੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਕਿ ਕਿਵੇਂ ਸ਼ਰੇਆਮ ਸੱਤ ਦੇ ਕਰੀਬ ਜਿਹੜੇ ਨੌਜਵਾਨ ਆਉਂਦੇ ਨੇ, ਹੱਥਾਂ 'ਚ ਹਥਿਆਰ ਫੜ ਕੇ ਆਉਂਦੇ ਨੇ, ਪੂਰੀ ਤਰ੍ਹਾਂ ਜਿਹੜੇ ਤੇਜ਼ਧਾਰ ਹਥਿਆਰ ਵੀ ਲਹਿਰਾਉਂਦੇ ਨੇ, ਟਰੈਕਟਰ ਦੀ ਤੋੜ ਭੰਨ ਕਰਦੇ ਨੇ ਔਰ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਉਹ ਚਲਾਉਂਦੇ ਨੇ। ਮਾਮੂਲੀ ਤਕਰਾਰ ਦਾ ਕਾਰਨ ਦੱਸਿਆ ਜਾ ਰਿਹਾ, ਪਰ ਕੁਝ ਵੀ ਹੋਵੇ, ਪਿੰਡਾਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਚੋਣਾਂ ਨੂੰ ਲੈ ਕੇ ਮਾਹੌਲ ਤਣਾਅ ਪੂਰੀ ਤਰ੍ਹਾਂ ਭਖਿਆ ਪਿਆ। ਪੁਲਿਸ ਜਿਹੜੀ ਹੈ, ਸਰਕਾਰ ਬੇਵੱਸ ਦਿਖਾਈ ਦੇ ਰਹੀ ਹੈ। ਇਹੋ ਹੀ ਕਾਰਨ ਹੈ ਕਿ ਸੱਤ ਦੇ ਕਰੀਬ ਜਿਹੜੇ ਨੌਜਵਾਨ ਨੇ ਉਹਨਾਂ ਨੇ ਇੱਕ ਘਰ ਤੇ ਸਿੱਧਾ ਹਮਲਾ ਕਰ ਦਿੱਤਾ। ਜੇ ਪਰਿਵਾਰ ਦੇ ਮੈਂਬਰ ਨਾ ਹੁੰਦੇ, ਜੇਕਰ ਵਿੱਚ ਨਾ ਹੁੰਦੇ ਤੇ ਉਹਦਾ ਨੁਕਸਾਨ ਵੱਧ ਵੀ ਸਕਦਾ ਸੀ, ਪਰ ਉਹਨਾਂ ਨੇ ਸਿੱਧੀਆਂ ਗੋਲੀਆਂ ਪਰਿਵਾਰ ਦੇ ਮੁਖੀ ਵੱਲ ਚਲਾਈਆਂ ਨੇ, ਉਹਨਾਂ ਨੇ ਭੱਜ ਕੇ ਆਪਣੀ ਜਾਨਾਂ ਬਚਾਈਆਂ ਨੇ। ਫਿਰ ਉਹ ਇੱਦਾਂ ਆਪਣਾ ਦਹਿਸ਼ਤ ਮਚਾਉਂਦੇ ਨੇ ਕਿ ਇੱਕ ਟਰੈਕਟਰ ਨੂੰ ਵੀ ਉਹ ਕਾਫੀ ਹਥਿਆਰਾਂ ਨਾਲ ਤੋੜ ਭੰਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਲਲਕਾਰੇ ਮਾਰਦੇ ਨੇ, ਫਿਰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਨੇ। ਪੁਲਿਸ ਨੇ ਸੱਤ ਲੋਕਾਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਔਰ ਤਿੰਨ ਦੇ ਕਰੀਬ ਖੋਲ ਵੀ ਬਰਾਮਦ ਕਰ ਲਏ ਨੇ, ਪੰਜ ਗੋਲੀਆਂ ਚੱਲੀਆਂ ਨੇ। ਪਿੰਡ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਆ, ਪੁਲਿਸ ਇਸ ਮਾਮਲੇ ਦੀ ਸਾਰੀ ਜਾਂਚ ਕਰ ਰਹੀ ਹੈ ਔਰ ਪੁਲਿਸ ਦੇ ਹੱਥ ਅਜੇ ਫਿਲਹਾਲ ਖਾਲੀ ਨੇ। ਔਰ ਜਿਸ ਪਰਿਵਾਰ ਤੇ ਹਮਲਾ ਆਇਆ ਉਹਨਾਂ ਨੂੰ ਪੂਰਾ ਡਰ ਸਤਾ ਰਿਹਾ ਕਿ ਉਹਨਾਂ ਨੂੰ ਦੁਬਾਰਾ ਧਮਕੀ ਦੇ ਕੇ ਗਏ ਨੇ ਕਿ ਉਹਨਾਂ ਦੇ ਘਰ ਤੇ ਹਮਲਾ ਹੋ ਸਕਦਾ, ਪਰ ਕੁਝ।
ਜੀ।